ਜਿਹੜੀ ਅੱਜ ਤੁਹਾਡੇ ਨਾਲ ਆਪਾਂ ਖਬਰ ਸ਼ੇਅਰ ਕਰਾਂਗੇ, ਉਹ ਦੋਸਤੋ ਬਹੁਤ ਹੀ ਜ਼ਿਆਦਾ ਕਹਿ ਲਈਏ ਕਿ ਰੂਹ ਕੰਬਾਊ ਖਬਰ ਹੈ। ਦਰਅਸਲ ਇਹ ਜਲੰਧਰ ਦੀ ਖਬਰ ਹੈ। ਜਲੰਧਰ ਦੇ ਵਿੱਚ ਪਿੰਡ ਹੇਰਾ 'ਚ ਉਸ ਵੇਲੇ ਜੋ ਵਿਆਹ ਦੀਆਂ ਜੋ ਖੁਸ਼ੀਆਂ ਸਨ, ਉਹ ਮਾਤਮ 'ਚ ਬਦਲ ਗਈਆਂ, ਕਿਉਂਕਿ ਘਰੇ ਵਿਆਹ ਰੱਖਿਆ ਸੀ ਅਤੇ ਪਿਓ ਪੁੱਤ ਜੋ ਕਿ ਸੜਕ ਹਾਦਸੇ ਦੇ ਵਿੱਚ ਦੋਹਾਂ ਦੀ ਮੌਤ ਹੋ ਗਈ। ਅਤੇ ਇਹ ਐਕਸੀਡੈਂਟ ਜੋ ਹੋਇਆ ਹੈ, ਇਹ ਨਕੋਦਰ ਰੋਡ 'ਤੇ ਹਾਦਸਾ ਵਾਪਰਿਆ ਹੈ, ਜਿੱਥੇ ਇੱਕ ਟਿੱਪਰ ਦੇ ਨਾਲ ਮੋਟਰਸਾਈਕਲ 'ਤੇ ਜਾ ਰਹੇ ਦੋਵੇਂ ਪਿਓ ਪੁੱਤਰ ਜੋ ਸਨ, ਉਹ ਟਿੱਪਰ ਨੇ ਕੁਚਲ ਦਿੱਤੇ। ਹਾਦਸਾ ਬਹੁਤ ਜ਼ਬਰਦਸਤ ਸੀ। ਦੋਵਾਂ ਦੀਆਂ ਲਾਸ਼ਾਂ ਦੇ ਟੁਕੜੇ ਸੜਕ 'ਤੇ ਖਿੱਲਰ ਗਏ, ਜਿਨ੍ਹਾਂ ਨੂੰ ਲਿਫਾਫਿਆਂ 'ਚ ਚੁੱਕ ਕੇ ਪੁਲਿਸ ਜੋ ਕਿ ਆਪਣੇ ਨਾਲ ਲੈ ਗਈ, ਸਿਵਲ ਹਸਪਤਾਲ ਉਹਨਾਂ ਨੂੰ ਪਹੁੰਚਾਇਆ ਅਤੇ ਚਾਲਕ ਟੱਕਰ ਮਾਰਨ ਤੋਂ ਬਾਅਦ ਟਿੱਪਰ ਛੱਡ ਕੇ ਮੌਕੇ 'ਤੇ ਭੱਜ ਗਿਆ, ਜਿਸ ਨੂੰ ਕੁਝ ਦੂਰੀ 'ਤੇ ਲੋਕਾਂ ਨੇ ਕਾਬੂ ਕਰ ਲਿਆ ਸੀਗਾ।